ਇਤਿਹਾਸ ਗੁਰਦੁਆਰਾ ਅੰਬ ਸਾਹਿਬ। ਗੁਰਦੁਆਰਾ ਅੰਬ ਸਾਹਿਬ ਤੇ ਪੱਕਾ ਮੋਰਚਾ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਇੱਕ ਸਿੱਖ ਹੋਇਆ ਭਾਈ ਕੂਰਮ, ਲੰਬੀਆਂ ਪਿੰਡ ਤੋਂ ਸੀ। ਇੱਕ ਵਾਰ ਗਰਮੀ ਰੁੱਤੇ ਪਾਤਸ਼ਾਹ ਦੇ ਦਰਸ਼ਨ ਕਰਨ ਅੰਮ੍ਰਿਤਸਰ ਸਾਹਿਬ ਗਿਆ। ਉੱਥੇ ਕਾਬਲ ਤੋਂ ਸੰਗਤ ਦਾ ਵੱਡਾ ਜੱਥਾ ਵੀ ਪਹੁੰਚਿਆ ਸੀ। ਕਾਬਲ ਦੀ ਸੰਗਤ ਨੇ ਪਾਤਸ਼ਾਹ ਲਈ ਵਾਹ-ਵਾਹ ਸਾਰੇ ਅੰਬ ਲਿਆਂਦੇ। ਮਹਾਰਾਜ ਬੜੇ ਪ੍ਰਸੰਨ ਹੋਏ, ਸਾਰੀ ਸੰਗਤ 'ਚ ਵਰਤਾਏ ਗਏ। ਭਾਈ ਕੂਰਮ ਨੂੰ ਵੀ ਪ੍ਰਸ਼ਾਦ ਰੂਪ 'ਚ ਅੰਬ ਮਿਲਿਆ ਤੇ ਵੇਖ-ਵੇਖ ਕੇ ਸੋਚੇ, ਕਾਸ਼ ਮੈਂ ਵੀ ਅੰਬ ਲਿਆਉਂਦਾ। ਸੰਗਤ 'ਚ ਵਰਤਦੇ, ਖੁਸ਼ੀ ਮਿਲਦੀ। ਨਾਲੇ ਸਾਡੇ ਤੇ ਅੰਬ ਹੁੰਦੇ ਵੀ ਵਾਧੂ। ਮਨਾ, ਤੂੰ ਕਿੱਡਾ ਮੂਰਖ ਆਂ, ਭਾਗਾ ਆਂ, ਅੰਬਾਲੇ ਦਾ ਮਤਲਬ ਹੀ ਅੰਬਾਂ ਵਾਲਾ ਹੈ। ਭਾਈ ਕੂਰਮ ਨੇ ਉਹ ਅੰਬ ਛਕਿਆ ਨਹੀਂ ਤੇ ਰੱਖ ਲਿਆ। ਅਗਲੇ ਦਿਨ ਇਸ਼ਨਾਨ ਕੀਤਾ, ਨਿਤਨੇਮ ਕੀਤਾ, ਅੰਬ ਵੀ ਧੋਤਾ ਤੇ ਗੁਰੂ ਦੀ ਹਜ਼ੂਰੀ 'ਚ ਹਾਜ਼ਰ ਹੋਇਆ। ਉਹੀ ਅੰਬ ਪਾਤਸ਼ਾਹ ਦੇ ਅੱਗੇ ਰੱਖ ਦਿੱਤਾ। ਅੰਦਰ ਦੀਆਂ ਜਾਣਨਹਾਰ ਸ਼ਹੀਦਾਂ ਦੇ ਸਰਤਾਜ ਨੇ ਹੱਸ ਕੇ ਕਿਹਾ, ਭਾਈ ਸਿੱਖ, ਕੱਲ੍ਹ ਸਾਥੋਂ ਲੈ ਕੇ ਅੱਜ ਸਾਨੂੰ ਦੇ ਤਾ। ਭਾਈ ਕੂਰਮ ਨੇ ਹੱਥ ਜੋੜ ਕੇ ਮਨ ਦੀ ਸਾਰੀ ਗੱਲ ਦੱਸੀ। ਪਾਤਸ਼ਾਹ, ਸਾਡਾ ਇਲਾਕਾ ਅੰਬਾਂ ਕਰਕੇ ਹੀ ਤਾਂ ਜਾਣਿਆ ਜਾਂਦਾ, ਪਰ ਮੈਥੋਂ ਗਲਤੀ ਹੋਈ, ਮੈਂ ਲਿਆਂਦੇ ਨਹੀਂ। ਆਹ ਕੱਲ੍ਹ ਸੰਗਤ 'ਚ ਵੇਖ ਕੇ ਮੇਰੇ ਅੰਦਰ ਚਾਅ ਉੱਠਿਆ। ਮਹਾਰਾਜ, ਹੋਰ ਤੇ ਹੁਣ ਔਖਾ ਸੀ ਤਾਂ ਮੈਂ ਆਹੀ ਰੱਖ ਲਿਆ। ਮੇਰੀ ਭਾਵਨਾ ਹੈ, ਆਪ ਜੀ ਛਕੋ। ਸਿੱਖ ਦਾ ਪਿਆਰ ਵੇਖ ਪੰਜਵੇਂ ਗੁਰਦੇਵ ਨੇ ਕਿਹਾ, ਕੁਰਮਾ, ਤੇਰੀ ਭਾਵਨਾ ਸੱਤਵੇਂ ਜਾਮੇ 'ਚ। ਸੱਤਵੇਂ ਜਾਮੇ 'ਚ ਪੂਰੀ ਕਰਾਂਗੇ। ਅਸੀਂ ਆਪ ਮੰਗ ਕੇ ਅੰਬ ਛਕਾਂਗੇ ਤੇਰੇ ਤੋਂ। ਸਮਾਂ ਬੀਤਿਆ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਤਖ਼ਤ 'ਤੇ ਸੁਭਾਏਮਾਨ ਸੀ। ਕੁਰੂਕਸ਼ੇਤਰ ਤੋਂ ਵਾਪਸ ਮੁੜਦਿਆਂ ਭਾਈ ਕੂਰਮ ਦੇ ਪਿੰਡ ਪਹੁੰਚੇ। ਪੋਹ ਦਾ ਮਹੀਨਾ ਸੀ। ਭਾਈ ਕੂਰਮ ਦਰਸ਼ਨ ਕਰਨ ਆਇਆ, ਬੜਾ ਬਜ਼ੁਰਗ ਹੋ ਗਿਆ। ਸੱਤਵੇਂ ਪਾਤਸ਼ਾਹ ਨੇ ਕਿਹਾ, ਭਾਈ ਕੁਰਮਾ, ਸਾਡੇ ਅੰਬ। ਭਾਈ ਸਾਹਿਬ ਨੇ ਕਿਹਾ, ਮਹਾਰਾਜ, ਹੁਣ ਤਾਂ ਸਿਆਲ ਆ, ਅੰਬ ਤਾਂ ਗਰਮੀਆਂ ਦਾ ਫਲ ਆ, ਇਸ ਰੁੱਤੇ ਤੇ ਅੰਬ ਲੱਗਦੇ ਨਹੀਂ। ਸਤਿਗੁਰਾਂ ਨੇ ਹੱਸ ਕੇ ਕਿਹਾ, ਕੁਰਮ ਜੀ, ਤੁਸੀਂ ਛਕਾਉਣਾ ਹੀ ਨਹੀਂ ਚਾਹੁੰਦੇ, ਅੰਬ ਤੇ ਵਾਧੂ ਲੱਗੇ ਆ, ਜ਼ਰਾ ਨਿਗਾਹ ਮਾਰ ਕੇ ਆਓ ਰੁੱਖਾਂ ਵੱਲ। ਕਰਨੀ ਗੁਰੂ ਦੀ, ਪੋਹ ਮਹੀਨੇ ਵੀ ਅੰਬਾਂ ਨਾਲ ਰੁੱਖ ਭਰ ਗਏ। ਭਾਈ ਕੁਰਮ ਵੇਖ ਕੇ ਵਿਸਮਾਦ ਹੋ ਗਿਆ, ਚਰਨੀਂ ਢਹਿ ਪਿਆ। ਉਸ ਵੇਲੇ ਅੰਬ ਤੋੜ ਪਾਤਸ਼ਾਹ ਨੂੰ ਛਕਾਏ, ਨਾਲ ਬਾਈ ਸੌ ਘੋੜਸਵਾਰ ਹੁੰਦੇ ਸੀ, ਸਭ ਨੂੰ ਛਕਾਏ। ਗੁਰਬਚਨ ਆ। ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਇ। ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੈ ਸੋ ਹੋਇ। ਇੱਥੇ ਅਸਥਾਨ ਬਣਿਆ ਗੁਰਦੁਆਰਾ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ। ਇੱਥੇ ਕੱਲ੍ਹ ਸੱਤ ਜਨਵਰੀ ਦੋ ਹਜ਼ਾਰ ਚੌਵੀ ਪੱਕਾ ਮੋਰਚਾ ਸ਼ੁਰੂ ਹੋਇਆ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਲਾਪਤਾ ਹੋਏ ਗੁਰੂ ਸਰੂਪ, ਬਹਿਬਲ ਕਲਾਂ ਗੋਲੀ ਕਾਂਡ, ਬੰਦੀ ਸਿੰਘਾਂ ਦੀ ਰਿਹਾਈ ਆਦਿਕ ਪੰਥਕ ਮੁੱਦੇ ਸ਼ਾਮਲ ਹਨ। ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੂਕ ਮਾਫ਼।